ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਉਂਦੇ ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਇਹ ਬੜੇ ਭਾਗਾਂ ਵਾਲੇ ਆ ਜਿਹੜੀ ਕਿ ਇਸ ਦਸਤਾਰ ਨੂੰ ਆਪਾਂ ਇੰਨੀ ਨੇੜਿਓਂ ਦਰਸ਼ਨ ਕਰ ਸਕਦੇ ਹਾਂ। ਆਪਾਂ ਇਸ ਜਗ੍ਹਾ ਤੇ ਤੁਸੀਂ ਆ ਕੇ ਇੱਕ ਵਾਰੀ ਦਰਸ਼ਨ ਮੇਲੇ ਜ਼ਰੂਰ ਸਥਾਨ ਦੇ ਉੱਤੇ, ਜਿਹੜਾ ਕਿ ਸਥਾਨ ਉਸੇ ਤਰ੍ਹਾਂ ਪੁਰਾਤਨ ਅਵਸਥਾ ਦੇ ਵਿੱਚ ਆ।
ਇਸ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੀਆਂ ਸੰਗਤਾਂ ਨੂੰ ਬਹੁਤ ਹੀ ਇੱਕ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਬਾਰੇ ਤਕਰੀਬਨ ਬਹੁਤ ਸਾਰੀਆਂ ਸੰਗਤਾਂ ਨੂੰ ਜਾਣਕਾਰੀ ਹੈ ਨਹੀਂ ਗੀ, ਕਿਉਂਕਿ ਇਹ ਜਿਹੜਾ ਸਥਾਨ ਆ ਇਹ ਬਿਲਕੁਲ ਵਿਚਕਾਰ ਆ, ਜਿਹੜਾ ਕਿ ਬਹੁਤ ਘੱਟ ਸੰਗਤਾਂ ਨੂੰ ਇਸ ਬਾਰੇ ਜਾਣਕਾਰੀ ਆ।
ਪਿੰਡ ਦੇ।
ਆਪਾਂ ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸੰਗਤਾਂ ਨੂੰ ਬੇਨਤੀ ਆ ਕਿ ਇਸ ਸਥਾਨ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਹੁਤ ਹੀ ਪਵਿੱਤਰ ਨਿਸ਼ਾਨੀਆਂ, ਦਸਤਾਰ ਆ, ਉਹਨਾਂ ਦਾ ਕਛਹਿਰਾ ਵਾ, ਹੋਰ ਬਹੁਤ ਅੰਗ ਛੋਹ ਜਿਹੜੀਆਂ ਨਿਸ਼ਾਨੀਆਂ ਇਸ ਸਥਾਨ ਤੇ ਮੌਜੂਦ ਆ। ਉਹਨਾਂ ਨਿਸ਼ਾਨੀਆਂ ਦੇ ਤੁਸੀਂ ਬਿਲਕੁਲ ਕੋਲੇ ਜਾ ਕੇ ਦਰਸ਼ਨ ਕਰ ਸਕਦੇ ਹੋ। ਇਹ ਸਭ ਤੋਂ ਇੱਕ ਵੱਡੀ ਗੱਲ ਆ ਜਿਹੜੇ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਨਿਸ਼ਾਨੀਆਂ ਦੇ ਆਪਾਂ ਬਿਲਕੁਲ ਕੋਲੇ ਜਾ ਕੇ ਦਰਸ਼ਨ ਕਰ ਸਕਦੇ ਹਾਂ ਤੇ ਆਪਣਾ ਜਿਹੜਾ ਜੀਵਨ ਸਫਲਾ ਕਰ ਸਕਦੇ ਹਾਂ। ਇਸ ਸਥਾਨ ਤੇ ਪਹੁੰਚਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਜਿਵੇਂ ਦਰਸ਼ਨ ਕਰਦੇ ਹਾਂ ਇੱਥੇ ਉਹ ਪਵਿੱਤਰ ਚੌਰਾ, ਜਿਸ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੌ ਦਿਨ ਤੱਕ ਪ੍ਰਸ਼ਾਦਾ ਛਕਦੇ ਰਹੇ। ਇਸੇ ਚੌਰ ਨੂੰ ਮਿੱਟੀ ਲਾ ਕੇ ਇੱਕ ਨਵਾਂ ਰੂਪ ਦਿੱਤਾ ਜਾਂਦਾ, ਪਰ ਇਹ ਪੁਰਾਤਨ ਉਹੀ ਚੌਰਾ ਜਿੱਥੇ ਮਾਤਾ ਦੇਸਾ ਜੀ ਆਪਣੇ ਹੱਥੀਂ ਤਿਆਰ ਕਰਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਾਉਂਦੇ ਹੁੰਦੇ ਸੀ। ਇਹ ਸਾਰੀਆਂ ਨਿਸ਼ਾਨੀਆਂ ਇਸ ਸਥਾਨ ਦੇ ਉੱਪਰ ਮੌਜੂਦ ਆ। ਹੋਰ ਆਪਾਂ ਦਸਤਾਰ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਉਹਦੇ ਵੀ ਦਰਸ਼ਨ ਕਰਾਵਾਂਗੇ, ਉਹ ਸਾਰਾ ਕੁਛ ਅੰਦਰ। ਇੱਧਰ ਦਰਬਾਰ ਸਾਹਿਬ ਆ, ਉਹ ਕੱਚਾ ਭੋਰਾ ਸਾਹਿਬ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੌ ਦਿਨ ਇਸ ਜਗ੍ਹਾ ਦੇ ਉੱਤੇ, ਸਥਾਨ ਦੇ ਉੱਤੇ ਵਿਰਾਜੇ ਸੀ ਤੇ ਇੱਥੇ ਰਹਿੰਦੇ ਰਹੇ ਸੀਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਨਿਸ਼ਾਨੀਆਂ ਦਰਸ਼ਨ ਇੱਥੇ ਕਰੋ ਜੀ। ਆਪਾਂ ਅੰਦਰ ਜਾ ਕੇ ਤੁਹਾਨੂੰ ਸਾਰੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਾਵਾਂਗੇ, ਕਿਉਂਕਿ ਬਹੁਤ ਘੱਟ ਸਥਾਨ ਆ ਜਿੱਥੇ ਆਪਾਂ ਇੰਨੀ ਨੇੜਿਓਂ ਜਾ ਕੇ ਇਹਨਾਂ ਚੀਜ਼ਾਂ ਦੇ ਦਰਸ਼ਨ ਕਰ ਸਕਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਉਹਨਾਂ ਦੀਆਂ ਜਿਹੜੀਆਂ ਪਵਿੱਤਰ ਨਿਸ਼ਾਨੀਆਂ, ਉਹਨਾਂ ਦੇ ਆਪਾਂ ਜਿਵੇਂ ਸਾਰਾ ਇਤਿਹਾਸ ਲਿਖਿਆ ਹੋਇਆ, ਦਸਤਾਰ ਆ, ਪੀੜ੍ਹਾ ਸਾਹਿਬ ਆ ਇੱਥੇ, ਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਸਥਾਨ ਦੇ ਉੱਪਰ ਨਾਲ ਆਈਆਂ ਸੀ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਉਂਦੇ ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰ। ਸਾਰੀ ਸਿੱਖ ਕੌਮ ਦੀ ਦਸਤਾਰ ਆ ਤੇ ਇਹ ਬੜੇ ਭਾਗਾਂ ਵਾਲੇ ਆ ਜਿਹੜੀ ਕਿ ਇਸ ਦਸਤਾਰ ਨੂੰ ਆਪਾਂ ਇੰਨੀ ਨੇੜਿਓਂ ਦਰਸ਼ਨ ਕਰ ਸਕਦੇ ਹਾਂ। ਆਮ ਤੌਰ ਤੇ ਜਿੰਨੀਆਂ ਵੀ ਜਗ੍ਹਾ ਤੇ ਆਪਾਂ ਦੇਖੀਏ ਕਿ ਜਿਹੜੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ ਆਪਾਂ ਨੂੰ ਦੂਰੋਂ ਹੀ ਦਰਸ਼ਨ ਕਰਾਏ ਜਾਂਦੇ ਆ। ਕੋਈ ਵੀ ਨਿਮਾਣਾ ਸਿੱਖ, ਕੋਈ ਵੀ ਵਿਅਕਤੀ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਚਰਨ ਛੋਹ, ਅੰਗ ਛੋਹ ਜਿਹੜੀਆਂ ਨਿਸ਼ਾਨੀਆਂ ਵਾ, ਉਹਨਾਂ ਦੇ ਆਪਾਂ ਦਰਸ਼ਨ ਜਮਾਂ ਨੇੜਿਓਂ ਕਰ ਸਕਦੇ ਹਾਂ ਤੇ ਬਹੁਤ ਹੀ ਵਡਭਾਗੇ ਆਪਾਂ। ਇਸ ਜਗ੍ਹਾ ਤੇ ਤੁਸੀਂ ਆ ਕੇ ਇੱਕ ਵਾਰੀ ਦਰਸ਼ਨ ਮੇਲੇ ਜ਼ਰੂਰ ਕਰਿਓ। ਹੋਰ ਵੀ ਜਿਹੜੀਆਂ ਅਵਸਥਾ ਹੈਗੀਆਂ, ਜਿਵੇਂ ਕਿ ਇੱਥੇ ਗੁਰੂ ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜ੍ਹਾ ਸਾਹਿਬ, ਜਿਸ ਤੇ ਮੰਨ ਲਓ ਵਿਰਾਜਿਆ ਕਰਦੇ, ਬੈਠਿਆ ਕਰਦੇ ਸੀ, ਉਹ ਪੀੜ੍ਹਾ ਸਾਹਿਬ ਆ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਕਛਹਿਰਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਉਹ ਪਵਿੱਤਰ ਕਛਹਿਰਾ ਵੀ ਇਸ ਜਗ੍ਹਾ ਤੇ, ਇਸ ਸਥਾਨ ਤੇ ਮੌਜੂਦ ਆ।
ਫਿਰ ਆਪਾਂ ਹੋਰ ਗੱਲ ਕਰਦੇ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਪਰਿਵਾਰ ਲਈ ਲੰਗਰ ਤਿਆਰ ਕਰਨ ਲਈ ਵਰਤੀ ਗਈ ਲੋਹ ਤੇ ਤਵੀ। ਧੰਨ ਗੁਰੂ। ਜਿਵੇਂ ਕਿ ਆਪਾਂ ਬਾਹਰ ਤੁਹਾਨੂੰ ਜਿਹੜੀ ਚੌਰ ਦਿਖਾਈ ਸੀ, ਉਸ ਦੇ ਉੱਤੇ ਜਿਹੜੀ ਤਵੀ ਵਰਤੀ ਸੀ ਪ੍ਰਸ਼ਾਦਾ ਪਾਣੀ ਤਿਆਰ ਕਰਨ ਦੇ ਲਈ, ਉਹ ਇਹ ਤਵੀ ਆ, ਉਹ ਵੀ ਇਸੇ ਤਰ੍ਹਾਂ ਇਸ ਸਥਾਨ ਦੇ ਉੱਤੇ ਸਾਂਭ ਕੇ ਰੱਖੀ ਗਈ ਆ। ਤੇ ਹੋਰ ਵੀ ਆਪਾਂ ਤੁਹਾਨੂੰ ਨਿਸ਼ਾਨੀਆਂ ਦੇ ਦਰਸ਼ਨ ਕਰਾਵਾਂਗੇ, ਜਿਵੇਂ ਮਾਤਾ ਸਾਹਿਬ ਕੌਰ ਜੀ ਦੀ ਗੁਰਕਾਬੀ ਤੇ ਤਲਾ, ਮਾਤਾ ਸੁੰਦਰ ਕੌਰ ਜੀ ਦੀਆਂ ਖੜਾਵਾਂ, ਜਿਹੜੀਆਂ ਕਿ ਮਾਤਾ ਦੇਸਾ ਜੀ ਦੇ ਪਿਆਰ ਦੇ ਵਿੱਚ ਨਿਸ਼ਾਨੀਆਂ ਵਜੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਇਸ ਸਥਾਨ ਤੇ ਸੰਗਤਾਂ ਦੇ ਦਰਸ਼ਨਾਂ ਲਈ ਛੱਡ ਕੇ ਗਏ ਆਪਣੇ ਨਿਸ਼ਾਨੀਆਂ, ਉਹਨਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਾ ਰਹੇ ਹਾਂ। ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪਲੰਘ ਆ, ਜਿਸ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਬੈਠਦੇ ਹੁੰਦੇ ਸੀਗੇ। ਤੇ ਹੋਰ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵਰਸੋਏ ਧੰਨ ਧੰਨ ਬ੍ਰਹਮ ਗਿਆਨ ਬਾਬਾ ਸੰਗੂ ਸਿੰਘ ਜੀ ਦੇ ਗਾਤਰੇ ਵਾਲੀਆਂ ਕਿਰਪਾਨਾਂ ਤੇ ਖੰਡਾ, ਪੰਥ ਦੇ ਮਹਾਨ ਜਰਨੈਲ ਬਾਬਾ ਫਤਿਹ ਸਿੰਘ ਜੀ ਦੀ ਪਵਿੱਤਰ ਸ਼੍ਰੀ ਸਾਹਿਬ। ਬਾਬਾ ਫਤਿਹ ਸਿੰਘ ਜੀ ਦਾ ਇਤਿਹਾਸ ਬਹੁਤ ਵੱਡਾ ਵਾ, ਜਿਹੜੇ ਬਾਬਾ ਫਤਿਹ ਸਿੰਘ ਜੀ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨਾਲ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜੰਗਾਂ ਦੇ ਵਿੱਚ ਕਰਤੱਵ ਦਿਖਾਏ, ਉਹਨਾਂ ਨੇ ਜੋ ਆਪਣਾ ਹੌਸਲਾ ਦਿਖਾ ਕੇ ਜੰਗ ਨੂੰ ਫਤਿਹ ਕੀਤਾ। ਸੂਬਾ ਸਰਹੰਦ ਦਾ ਸਿਰ ਵੱਢਣ ਵਾਲੇ ਬਾਬਾ ਫਤਿਹ ਸਿੰਘ ਹੀ ਸੀਗੇ, ਜਿਹੜੇ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਨਾਲ ਸਰਹੰਦ ਦੇ ਉੱਤੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜੂਝੇ ਸੀ। ਤੇ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਜਿਹੜੀ ਚਾਦਰ ਆ, ਉਹ ਵੀ ਇਸ ਸਥਾਨ ਦੇ ਉੱਪਰ ਮੌਜੂਦ ਆ। ਤੇ ਮਾਤਾ ਦੇਸਾ ਜੀ ਦੀ ਪਜਾਮੀ ਤੇ ਮਾਤਾ ਦੇਸਾ ਜੀ ਦਾ ਜਿਹੜਾ ਪਵਿੱਤਰ ਘੱਗਰਾ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਸੇਵਾ ਕੀਤੀ। ਇਸ ਸਥਾਨ ਤੋਂ ਬਾਅਦ ਇਹ ਨਿਸ਼ਾਨੀਆਂ ਦੇ ਤੁਸੀਂ ਦਰਸ਼ਨ ਕਰ ਲਓ। ਇਸ ਨਿਸ਼ਾਨੀਆਂ ਤੋਂ ਬਾਅਦ ਆਪਾਂ ਤੁਹਾਨੂੰ ਉਹ ਦਰਸ਼ਨ ਕਰਾਵਾਂਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੌ ਦਿਨ ਤੱਕ ਉਸ ਭੋਰੇ ਦੇ ਵਿੱਚ, ਕੱਚੇ ਭੋਰੇ ਦੇ ਵਿੱਚ ਵਿਰਾਜੇ ਸੀ ਤੇ ਉੱਥੇ ਰਹਿੰਦੇ ਹੁੰਦੇ ਸੀ। ਇਸ ਸਥਾਨ ਦੇ ਦਰਸ਼ਨ ਕਰਨ ਦੇ ਨਾਲ ਨਾਲ ਆਪਾਂ ਤੁਹਾਨੂੰ ਜਿਹੜਾ ਇਤਿਹਾਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ। ਸਭ ਤੋਂ ਪਹਿਲਾਂ ਸੰਗਤਾਂ ਤੋਂ ਮਾਫੀ ਮੰਗਦੇ ਆ ਜੇ ਕੋਈ, ਕਿਉਂਕਿ ਇੰਨੇ ਆਪਾਂ ਸ਼ਬਦਾਂ ਦੇ ਵਿੱਚ ਜਿਹੜੇ ਉਹ ਹੈ ਨਹੀਂ ਗੇ, ਜੇ ਕਿਤੇ ਕੋਈ ਗਲਤ ਬੋਲਿਆ ਜਾਂਦਾ ਤਾਂ ਉਹਦੇ ਲਈ ਆਪਾਂ ਸਾਰੀਆਂ ਸੰਗਤਾਂ ਤੋਂ ਮਾਫੀ ਮੰਗਦੇ ਆ। ਜਿੰਨੀ ਕੁ ਇਤਿਹਾਸ ਬਾਰੇ ਜਾਣਕਾਰੀ ਉਨੀ ਕੁ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਮਾਤਾ ਦੇਸਾ ਜੀ ਇੱਕ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੇ ਸਿੱਖੀ ਨਾਲ ਇੱਕ ਭਿੱਜੀ ਹੋਈ ਰੂਹ ਸੀਗੇ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਤੇ ਉਹਨਾਂ ਦੇ ਵੀ ਸਾਡੇ ਘਰ ਦੇ ਵਿੱਚ ਉਹ ਚਰਨ ਪਾਉਣ, ਉਹਦੇ ਲਈ ਹਰ ਟਾਈਮ ਉਹ ਅਰਦਾਸਾਂ ਬੇਨਤੀਆਂ ਕਰਦੇ ਰਹਿੰਦੇ ਸੀ। ਉਹਨਾਂ ਅਰਦਾਸਾਂ ਬੇਨਤੀਆਂ ਦੇ ਵਿੱਚ ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ ਕੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਨਾਮ ਜਪਦੇ ਹੋਏ ਇੱਕ ਖੇਸ ਤਿਆਰ ਕੀਤਾ ਸੀ, ਜਿਸ ਦੇ ਰੇਸ਼ਮ ਦੇ ਬੰਬਲ ਵੱਟੇ ਹੋਏ ਸੀ। ਤੋਂ ਚੱਕ ਫਤਿਹ ਸਿੰਘ ਵਾਲਾ ਪਿੰਡ ਤੋਂ ਜਦੋਂ ਬਾਬਾ ਫਤਿਹ ਸਿੰਘ ਤੇ ਭਾਈ ਰਾਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਅਹ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਗਏ। ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਉਸ ਵਿਸ਼ਰਾਮ ਵਾਲੀ ਜਗ੍ਹਾ ਤੇ ਤਲਵੰਡੀ ਸਾਬੋ ਵਿਖੇ ਪਹੁੰਚੇ ਸੀ। ਜਦੋਂ ਦੋਨੇ ਭਰਾ ਉਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਪਹੁੰਚੇ ਤਾਂ ਉਹਨਾਂ ਨੇ ਸਿੰਘਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਪਿੰਡ ਆਉਣਾ ਚਾਹੁੰਦੇ ਹਾਂ। ਉਹ ਇੱਕਦਮ ਅਚੰਭਿਤ ਹੋਏ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿੰਡ ਆ ਕੇ ਕੀ ਕਰਨਾ ਚਾਹੁੰਦੇ ਆ। ਉਹ ਇਸ ਗੱਲ ਤੋਂ ਅਣਜਾਣ ਸੀ। ਗੁਰੂ ਸਾਰਾ ਪਿੰਡ ਦਰਸ਼ਨਾਂ ਨੂੰ ਦਮਦਮਾ ਸਾਹਿਬ ਜਾ ਰਿਹਾ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਚੱਕ ਫਤਿਹ ਸਿੰਘ ਵਾਲਾ ਆਉਣਾ ਚਾਹੁੰਦੇ ਆ।
ਵੀ ਗੋਬਿੰਦ ਸਿੰਘ ਜੀ
ਜਦੋਂ ਗੁਰੂ ਗੋਬਿੰਦ ਸਿੰਘ ਜੀ ਚੱਕ ਫਤਿਹ ਸਿੰਘ ਵਾਲਾ ਆਏ ਤਾਂ ਮਾਤਾ ਦੇਸਾ ਜੀ ਦੇ ਪ੍ਰੇਮ ਤੇ ਉਹਨਾਂ ਦੇ ਉਹ ਘਰ ਜਦੋਂ ਮਿਲਣ ਆਏ ਤਾਂ ਮਾਤਾ ਦੇਸਾ ਜੀ ਨੇ ਉਹਨਾਂ ਨੂੰ ਇੱਕ ਹੱਥੀਂ ਬੁਣਿਆ ਹੋਇਆ ਜਿਹੜਾ ਖੇਸ ਆ ਉਹ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਦੇ ਉੱਤੇ ਮਾਤਾ ਦੇਸਾ ਜੀ ਦੇ ਹੱਥੋਂ ਪ੍ਰਸ਼ਾਦਾ ਪਾਣੀ ਛਕਦੇ ਸੀ। ਇਹ ਉਹ ਭੋਰਾ ਸਾਹਿਬ ਆ ਜਿਹੜਾ ਕਿ ਹੁਣ ਵੀ ਉਸ ਪੁਰਾਤਨ ਸਥਾਨ ਦੀ, ਪੁਰਾਤਨ ਜਗ੍ਹਾ ਦੀ ਤੁਹਾਨੂੰ ਜਦੋਂ ਤੁਸੀਂ ਆਓਗੇ ਇੱਥੇ, ਉਹ ਇੱਕ ਮਨ ਤੁਹਾਡਾ ਜਿਹੜਾ ਉਸ ਅਵਸਥਾ ਦੇ ਵਿੱਚ ਚਲਿਆ ਜਾਊਗਾ ਵੀ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਇਸ ਉਹ ਪੁਰਾਤਨ ਭੋਰੇ ਦੇ ਵਿੱਚ ਰਹਿੰਦੇ ਸੀ। ਵਾਹਿਗੁਰੂ। ਸਭ ਤੋਂ ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਕਿ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਸ ਸਥਾਨ ਦੇ ਉੱਤੇ ਜਿਹੜਾ ਕਿ ਸਥਾਨ ਉਸੇ ਤਰ੍ਹਾਂ ਪੁਰਾ ਪੁਰਾਤਨ ਅਵਸਥਾ ਦੇ ਵਿੱਚ ਆ, ਉਸੇ ਤਰ੍ਹਾਂ ਕਾਨਿਆਂ ਦੀ ਛੱਤ ਆ।
ਤੀਰੀ।
ਬਹੁਤ ਸਾਰੇ ਜਿਹੜੇ ਹੁੰਦੇ ਆ ਸਥਾਨ ਆ, ਉਹਨਾਂ ਦੀ ਜਿਹੜੀ ਮੁਰੰਮਤ ਦੇ ਨਾਲ ਨਾਲ ਜਿਹੜੀ ਉਹਨਾਂ ਦੀ ਆ ਤਸਵੀਰ ਉਹ ਬਦਲੀ ਜਾਂਦੀ ਆ। ਉਸ ਜਗ੍ਹਾ ਦੇ ਜਦੋਂ ਤੁਸੀਂ ਦਰਸ਼ਨ ਕਰੋਗੇ ਤੁਹਾਨੂੰ ਉੱਥੇ ਉਹ ਇੱਕ ਪੁਰਾਣਾ ਜਿਹੜਾ ਅਨੁਭਵ ਆ ਨਹੀਂ ਹੁੰਦਾ। ਜਦੋਂ ਤੁਸੀਂ ਆ ਕੇ ਇਸ ਬੁਰਜ ਦੇ ਵਿੱਚ ਦਰਸ਼ਨ ਕਰਦੇ ਹੋ, ਬੈਠਦੇ ਹੋ, ਤੁਹਾਡੇ ਮਨ ਨੂੰ ਇੱਕ ਸ਼ਾਂਤੀ ਮਿਲਦੀ ਆ। ਇੱਧਰ ਸਾਹਮਣੇ ਜਿਹੜੀ ਤਸਵੀਰ ਲੱਗੀ ਆ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਾਤਾ ਦੇਸਾ ਜੀ ਦੇ ਹੱਥੋਂ ਜਿਹੜੇ ਆਪਾਂ ਉੱਪਰ ਤੁਹਾਨੂੰ ਪੀੜ੍ਹੀਆਂ ਦੇ ਦਰਸ਼ਨ ਕਰਾਏ ਆ, ਉਹਨਾਂ ਪੀੜ੍ਹੀਆਂ ਦੇ ਉੱਪਰ ਬੈਠ ਕੇ ਪ੍ਰਸ਼ਾਦਾ ਪਾਣੀ ਛਕਦੇ ਆ। ਮਾਤਾ ਦੇਸਾ ਜੀ ਦੇ ਜਿਹੜੇ ਅੰਸ਼ ਵੰਸ਼ ਦੇ ਵਿੱਚੋਂ ਇਸ ਸਥਾਨ ਦੀ ਹੁਣ ਸੇਵਾ ਕਰ ਰਹੇ ਆ ਬਾਬਾ ਜੀ। ਤਾਂ ਤੁਸੀਂ ਇਸ ਸਥਾਨ ਦੇ ਉੱਪਰ ਆ ਕੇ ਦਰਸ਼ਨ ਮੇਲੇ ਕਰ ਸਕਦੇ। ਇਹ ਸਥਾਨ ਜਦੋਂ ਦਮਦਮਾ ਸਾਹਿਬ ਤੋਂ ਆਉਂਗੇ ਤਕਰੀਬਨ ਤੀਹ ਕਿਲੋਮੀਟਰ ਦੀ ਦੂਰੀ ਤੇ ਆ। ਇੱਧਰ ਜਦੋਂ ਭੁੱਚੋ ਮੰਡੀ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਆ ਕਿ ਇਸ ਸਥਾਨ ਤੇ ਪਹੁੰਚ ਕੇ ਤੁਸੀਂ ਆਪਦੇ ਆਪਣੇ ਕਰਮ ਤੇ ਜੀਵਨ ਸਫਲਾ ਕਰੋ, ਸਾਰੀਆਂ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਕਰੋ। ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਉਹ ਪਵਿੱਤਰ ਨਿਸ਼ਾਨੀਆਂ ਤੁਹਾਨੂੰ ਹੋਰ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਨੇੜੇ ਤੋਂ ਦੇਖਣ ਨੂੰ ਨਹੀਂ ਮਿਲ ਸਕਦੀਆਂ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਪਾਰ ਕਿਰਪਾ ਇਸ ਸਥਾਨ ਤੇ। ਤੇ ਇਹ ਸਥਾਨ ਤਕਰੀਬਨ ਪੰਜਾਬ ਦੇ ਵਿੱਚ ਭੁੱਚੋ ਮੰਡੀ ਦੇ ਕੋਲੇ ਬਿਲਕੁਲ ਉੱਥੇ ਮੌਜੂਦ ਆ। ਇਹ ਜਿਹੜਾ ਉਸੇ ਤਰ੍ਹਾਂ ਇੱਕ ਠੰਡਾ ਬੁਰਜ ਆ, ਉਸੇ ਤਰ੍ਹਾਂ ਰੱਖਿਆ ਗਿਆ ਵਾ। ਇੱਧਰ ਦੇਖ ਲਓ, ਸਾਰਾ ਇਹਨੂੰ ਉਸੇ ਤਰ੍ਹਾਂ ਹੀ ਕੱਚੀ ਮਿੱਟੀ ਦਾ ਜਿਹੜਾ ਉਹ ਲੇਪ ਕੀਤਾ ਜਾਂਦਾ, ਹਜੇ ਵੀ ਮਿੱਟੀ ਦਾ ਹੀ ਲੇਪ ਕੀਤਾ ਜਾਂਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸੰਗਤਾਂ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।